ਹਰ ਹਰ ਤਿਨ ਕਾ ਦਰਸ ਨਾ ਕਰੀਅਹੁ, ਜਿਨੀ ਹਰ ਹਰ ਨਾਮ ਨਾ ਧਿਆਇਆ।
ਜਿਨ੍ਹਾਂ ਨੇ ਹਰੀ ਦੇ ਚ ਧਿਆਨ ਨਹੀਂ ਜੋੜਿਆ, ਜਪ ਨਹੀਂ ਕੀਤਾ, ਇਹਨਾਂ ਦਾ ਤੇ ਦਰਸ਼ਨ ਹੀ ਨਹੀਂ ਕਰਨਾ ਚਾਹੀਦਾ। ਕਾਰਨ ਬਾਬਾ ਫਰੀਦ ਦੱਸਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾ। ਡਰਾਉਣੇ ਨੇ, ਡਰ ਲੱਗਦਾ, ਇਹਨਾਂ ਤੋਂ ਡਰ ਲੱਗਦਾ। ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਐ ਖੁਦਾ, ਇੱਕ ਤੇ ਮੈਂ ਤੇਰਾ ਡਰ ਮੰਨਦਾ, ਅਦਬ ਮੰਨਦਾ, ਫਿਰ ਮੈਂ ਦੂਜਾ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ, ਪਤਾ ਨਹੀਂ ਕੀ ਕਰਦੇ, ਕੀ ਕਰਦੇ, ਇਹਨਾਂ ਦਾ ਕੀ ਭਰੋਸਾ। ਇੱਕ ਮੈਂ ਤੇਰੇ ਤੋਂ ਡਰਦਾ, ਤੂੰ ਸਰਬ ਕਲਾ ਸਮਰੱਥ ਹੈ। ਦੂਜਾ ਮੈਂ ਉਹਨਾਂ ਤੋਂ ਡਰਦਾ ਜੇ ਤੇਰੇ ਤੋਂ ਨਹੀਂ ਡਰਦੇ, ਬੜੇ ਦੁਸ਼ਟ, ਪਤਾ ਨਹੀਂ ਕੀ ਕਰਦੇ, ਪਤਾ ਨਹੀਂ ਕੀ ਕਰਦੇ। ਦੋ ਤਰ੍ਹਾਂ ਦੇ ਇਹ ਮਨੁੱਖ ਹੁੰਦੇ ਨੇ, ਕਾਇਰ ਡਰਦੇ ਨੇ, ਦੁਸ਼ਟ ਡਰਾਉਂਦੇ ਨੇ। ਜਿਹੜਾ ਡਰਾਵੇ ਮਹਾਂ ਦੁਸ਼ਟ ਹੈ, ਦੁਸ਼ਟ ਹੈ। ਪਰ ਬਾਬਾ ਫਰੀਦ ਕਹਿੰਦੇ ਰੱਬ ਦਾ ਨਾਂ ਜਿਨ੍ਹਾਂ ਨੇ ਭੁਲਾਇਆ ਉਹ ਤੇ ਹੈ ਨਹੀਂ ਡਰਾਵਣਾ। ਨਾਮ ਬਿਨਾ ਜੈਸੇ ਕੁਬਜ ਕਰੂਪ, ਕਹੋ ਕਬੀਰ ਜੈਸੇ ਸੁੰਦਰ ਸਰੂਪ। ਬੜਾ ਚਿਕਣਾ ਚੁਪਣਾ ਚਿਹਰਾ, ਬੜੇ ਸੁੰਦਰ ਬਸਤੇ ਨੇ, ਬੜਾ ਖੂਬਸੂਰਤ ਦਿਖਾਈ ਦੇ ਰਿਹਾ। ਪਰ ਭਗਤ ਕਬੀਰ ਕਹਿੰਦੇ ਨੇ, ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੂਪ। ਕੁਬੜਾ ਹੈ, ਕਰੂਪ ਹੈ, ਦੇਖਣਾ ਹੀ ਨਹੀਂ ਚਾਹੀਦਾ। ਤਿੰਨਾ ਮੁਖ ਡਰਾਵਣਾ। ਨਾਮਦੇਵ ਵੀ ਕਹਿੰਦੇ ਨੇ, ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੋ ਦਰਸ਼ਨ। ਹੇ ਪ੍ਰਭੂ, ਜੋ ਤੇਰਾ ਨਾਮ ਨਹੀਂ ਜਪਦੇ, ਮੈਂ ਇਹਨਾਂ ਦੇ ਦਰਸ਼ਨ ਹੀ ਨਹੀਂ ਕਰਨਾ ਚਾਹੁੰਦਾ, ਮੈਂ ਇਹਨਾਂ ਦੇ ਕੋਲ ਬੈਠਣਾ ਹੀ ਨਹੀਂ ਚਾਹੁੰਦਾ, ਮੈਂ ਇਹਨਾਂ ਨੂੰ ਦੇਖਣਾ ਹੀ ਨਹੀਂ ਚਾਹੁੰਦਾ, ਡਰਾਉਣਾ। ਇਸ ਵਾਸਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵੀ ਕਹਿੰਦੇ ਨੇ, ਜਿਨ੍ਹਾਂ ਨੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ, ਧਿਆਨ ਨਹੀਂ ਜੋੜਿਆ, ਇਹਨਾਂ ਦੀ ਸੰਗਤ ਵਿੱਚ ਨਹੀਂ ਜਾਣਾ ਚਾਹੀਦਾ। ਭਾਵ ਇਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਇਹਨਾਂ ਦੇ ਕੋਲ ਨਹੀਂ ਬੈਠਣਾ ਚਾਹੀਦਾ। ਹਾਂਜੀ,
ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ।
ਜਿਨ੍ਹਾਂ ਨੇ ਐਸੇ ਸਤ ਸਤਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ, ਪਰਮ ਪੁਰਖ ਦੀ ਪ੍ਰਾਪਤੀ ਨਹੀਂ ਕੀਤੀ, ਇਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਇਹਨਾਂ ਦੇ ਕੋਲ ਨਹੀਂ ਬੈਠਣਾ ਚਾਹੀਦਾ। ਹਾਂਜੀ,
ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨੰਤੀ ਰਾਮ।
ਹੇ ਹਰੀ, ਤੂੰ ਤੇ ਅੰਮ੍ਰਿਤ ਜਲ ਹੈ, ਪਰ ਅਸੀਂ ਚਾਤਰਿਕ ਦੀ ਤਰ੍ਹਾਂ ਪਿਆਸੇ ਹਾਂ, ਤੇਰੇ ਨਾਮ ਜਲ ਦੀ ਮੰਗ ਕਰਦੇ ਹਾਂ। ਅਸੀਂ ਚਾਤਰਿਕ ਹਾਂ ਔਰ ਉਸ ਬੂੰਦ ਵਾਸਤੇ ਤੜਪਦੇ ਹਾਂ, ਫਰਿਆਦ ਕਰਦੇ ਹਾਂ, ਦੁਆ ਕਰਦੇ ਹਾਂ। ਹਾਂਜੀ।
ਗੁਰ ਮਿਲ ਗੁਰ ਮੇਲ ਮੇਰਾ ਪਿਆਰਾ, ਹਮ ਸਤਿਗੁਰ ਕਰਹ ਭਗਤੀ ਰਾਮ।
ਹੇ ਪ੍ਰਭੂ, ਗੁਰੂ ਦਾ ਮਿਲਾਪ ਕਰਾ ਤਾਂ ਕਿ ਸੁਆਂਤੀ ਬੂੰਦ ਦੀ ਪ੍ਰਾਪਤੀ ਹੋਵੇ। ਅਸੀਂ ਭਗਤੀ ਕਰਕੇ ਇਸ ਮਹਾਨ ਆਨੰਦ ਨੂੰ ਪ੍ਰਾਪਤ ਕਰੀਏ। ਮਿਲਾਪ ਕਰਾ, ਮਿਲਾਪ ਕਰਾ। ਹਾਂਜੀ।
ਹਰ ਹਰ ਸਤਿਗੁਰ ਕਰਹ ਭਗਤੀ, ਜਾਂ ਹਰ ਪ੍ਰਭ ਕਿਰਪਾ ਧਾਰੇ।
ਗੁਰੂ ਦੀ ਸੰਗਤ ਪ੍ਰਾਪਤ ਹੋਵੇ ਤੇ ਭਗਤੀ ਕਰੀਏ, ਇਹ ਤਾਂ ਹੀ ਹੋ ਸਕਦਾ ਹੈ ਕਿਧਰੇ ਪ੍ਰਭੂ ਕਿਰਪਾ ਕਰੇ, ਮਿਹਰ ਕਰੇ, ਰਹਿਮਤ ਕਰੇ। ਹਾਂਜੀ।
ਮੈਂ ਗੁਰ ਬਿਨ ਅਵਰ ਨ ਕੋਈ ਬੇਲੀ, ਗੁਰ ਸਤਿਗੁਰ ਪ੍ਰਾਣ ਹਮਾਰੇ।
ਗੁਰੂ ਤੋਂ ਬਿਨਾ ਮੇਰਾ ਕੋਈ ਸੰਗੀ ਨਹੀਂ, ਸਾਥੀ ਨਹੀਂ, ਕੋਈ ਮਿੱਤਰ ਨਹੀਂ। ਇਹੀ ਮੇਰਾ ਪ੍ਰਾਣਾਂ ਦਾ ਆਧਾਰ ਹੈ, ਇਹੀ ਮੇਰੀ ਜਿੰਦ ਤੇ ਜਾਨ ਹੈ। ਹਾਂਜੀ।
ਕਹੋ ਨਾਨਕ ਗੁਰ ਨਾਮ ਦ੍ਰਿੜਾਇਆ, ਹਰ ਹਰ ਨਾਮ ਹਰ ਸਤੀ।
ਗੁਰਦੇਵ ਨੇ ਐਸੇ ਨਾਮ ਦੀ ਦ੍ਰਿੜਤਾ ਕਰਾ ਦਿੱਤੀ। ਉਹ ਜੋ ਹਰੀ ਦਾ ਨਾਮ ਸਤ ਹੈ, ਸਤ ਪਦਵੀ ਦੀ ਪ੍ਰਾਪਤੀ ਕਰਾ ਦਿੱਤੀ। ਉਹ ਜੋ ਹਰੀ ਦੇ ਨਾਮ ਦੇ ਸਾਰਾ ਪਰਉਪਕਾਰ ਹੈ, ਇਸ ਤਰ੍ਹਾਂ ਪਰਉਪਕਾਰੀ ਜੀਵਨ ਬਣਾ ਦਿੱਤਾ ਗੁਰਦੇਵ ਨੇ। ਹਾਂਜੀ।
ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨੰਤੀ।
ਅਸੀਂ ਚਾਤਰਿਕ ਹਾਂ, ਹੇ ਪ੍ਰਭੂ, ਤੇਰੇ ਨਾਮ ਬੂੰਦ ਲਈ ਤੜਪਦੇ ਹਾਂ, ਮੰਗਦੇ ਹਾਂ, ਤੂੰ ਗੁਰੂ ਦਾ ਮਿਲਾਪ ਕਰਾ ਤਾਂ ਕਿ ਉਸ ਦੇ ਰਾਹੀਂ ਜੋ ਹੈ ਪ੍ਰਾਪਤ ਹੋਵੇ। ਥੋੜਾ ਜਿਹਾ ਖੁਲਾਸਾ ਆਪ ਜੀ ਦੇ ਸਾਹਮਣੇ। ਇੱਕ ਤੇ ਬਾਹਰ ਅੰਧੇਰਾ ਹੁੰਦਾ ਤੇ ਅੰਧੇਰਾ ਸਾਰਿਆਂ ਨੂੰ ਇੱਕੋ ਜੈਸਾ ਕਰ ਦਿੰਦਾ ਹੈ। ਅੰਧੇਰੇ ਦੇ ਵਿੱਚ ਫੁੱਲ ਤੇ ਕੰਡਾ ਇੱਕੋ ਹੀ ਹੋ ਗਏ, ਨਾ ਕੰਡਾ ਦਿਖਾਈ ਦਿੰਦਾ ਨਾ ਫੁੱਲ। ਅੰਧੇਰੇ ਦੇ ਸੋਨਾ ਤੇ ਲੋਹਾ ਇੱਕੋ ਹੀ ਹੋ ਜਾਂਦੇ ਨੇ, ਨਾ ਲੋਹਾ ਦਿਖਾਈ ਦਿੰਦਾ ਨਾ ਸੋਨਾ। ਅੰਧੇਰਾ ਸਾਰਿਆਂ ਨੂੰ ਇੱਕੋ ਜੈਸਾ ਕਰ ਦਿੰਦਾ, ਨਾ ਦਰਖਤ ਦਿਖਾਈ ਦਿੰਦੇ ਨਾ ਪਹਾੜ, ਨਾ ਮਨੁੱਖ ਦਿਖਾਈ ਦਿੰਦੇ ਨਾ ਪਸ਼ੂ, ਨਾ ਪੰਛੀ, ਨਾ ਹੀਰਾ ਦਿਖਾਈ ਦਿੰਦਾ ਨਾ ਪੱਥਰ। ਅੰਧੇਰੇ ਦੇ ਵਿੱਚ ਕੇਵਲ ਅੰਧੇਰਾ ਆਉਂਦਾ ਹੈ। ਅੰਧੇਰਾ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਇਹ ਵੀ ਮੈਂ ਅਰਜ਼ ਕਰ ਰਿਹਾ। ਅੰਧਕਾਰ ਦੇ ਵਿੱਚ ਕੇਵਲ ਅੰਧਕਾਰ ਹੀ ਆਉਂਦਾ, ਸਭ ਕੁਝ ਨੂੰ ਓਲੇ ਕਰ ਦਿੰਦਾ, ਇੱਕ ਪਾਸੇ ਕਰ ਦਿੰਦਾ। ਬਾਹਰ ਦਾ ਅੰਧਕਾਰ ਐਸਾ ਸਮਰੱਥ ਹੈ, ਲੇਕਿਨ ਮਨੁੱਖ ਨੇ ਇਸ ਬਾਹਰ ਦੇ ਅੰਧਕਾਰ ਨੂੰ ਮਿਟਾਉਣ ਵਾਸਤੇ ਬੜੇ ਵਸੀਲੇ ਤੇ ਸਾਧਨ ਜੁਟਾਏ ਨੇ।
ਸ਼ੁਰੂ ਸ਼ੁਰੂ ਦੇ ਵਿੱਚ ਇਹ ਲੱਕੜਾਂ ਬਾਲ ਕੇ ਰਾਤ ਨੂੰ ਸਾਰੀ ਰਾਤ ਅੱਗ ਜਲਾਉਂਦਾ ਸੀ ਜੰਗਲ ਦੇ ਵਿੱਚ, ਤਾਂ ਕਿ ਰੋਸ਼ਨੀ ਬਣੀ ਰਹੇ, ਅੰਧੇਰਾ ਡਰਾਉਂਦਾ ਸੀ। ਅੰਧੇਰੇ 'ਚ ਨਾ ਸੱਪ ਦਿਖਾਈ ਦੇਵੇ ਨਾ ਸ਼ੇਰ, ਅੰਧੇਰੇ 'ਚ ਨਾ ਆਪਣਾ ਦਿਖਾਈ ਦੇਵੇ ਨਾ ਬਿਗਾਨਾ, ਅੰਧੇਰੇ 'ਚ ਤੇ ਕੋਈ ਦਿਖਾਈ ਨਹੀਂ ਦਿੰਦਾ ਸੀ। ਅੰਧੇਰੇ ਤੋਂ ਮਨੁੱਖਤਾ ਉਸ ਵਕਤ ਦੀ ਡਰੀ ਹੋਈ, ਕਿਉਂਕਿ ਅੰਧੇਰੇ 'ਚ ਹੀ ਸ਼ੇਰ ਹਮਲਾ ਕਰ ਜਾਂਦਾ ਸੀ। ਕੁਛ ਐਸੇ ਜਾਨਵਰ ਨੇ, ਪ੍ਰਭੂ ਨੇ ਉਹਨਾਂ ਦੀ ਅੱਖਾਂ 'ਚ ਐਸੀ ਸਮਰੱਥਾ ਦਿੱਤੀ, ਅੰਧੇਰੇ 'ਚ ਵੀ ਦੇਖ ਲੈਂਦੇ ਨੇ। ਬਿੱਲੀ ਦੇਖ ਲੈਂਦੀ, ਉੱਲੂ ਵੀ ਦੇਖ ਲੈਂਦਾ, ਚਮਗਾਦੜ ਵੀ ਦੇਖ ਲੈਂਦਾ। ਅੰਧੇਰੇ ਦੇ ਵਿੱਚ ਜਿਹੜੇ ਜੀਵ ਦੇਖ ਸਕਦੇ ਨੇ, ਸਾਰੇ ਹੀ ਹਿੰਸਕ ਨੇ, ਸਾਰੇ ਹੀ ਦਰਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੀ। ਔਰ ਉਹਨਾਂ ਦਾ ਅੰਧਕਾਰ ਦਾ ਜੀਵਨ ਹੈ, ਉਹ ਅੰਧੇਰੇ ਵਿੱਚ ਹੀ ਜ਼ਿਆਦਾ ਹਰਕਤ ਕਰਦੇ ਨੇ, ਰੋਸ਼ਨੀ 'ਚ ਨਹੀਂ ਕਰਦੇ। ਦਿਨ ਚੜ੍ਹਿਆ, ਸਾਰਾ ਦਿਨ ਉੱਲੂ ਛੁਪ ਕੇ ਬੈਠੇਗਾ। ਰਾਤ ਆਈ ਹੈ, ਅੰਧੇਰਾ, ਬਸ ਸਾਰੀ ਰਾਤ ਉਡਾਰੀਆਂ ਮਾਰੇਗਾ। ਆਲਣਿਆਂ ਦੇ ਵਿੱਚ ਪੰਛੀਆਂ ਦੇ ਅੰਡੇ ਚੁੱਕ ਲੈ ਆਏਗਾ, ਉਹਨਾਂ ਦੇ ਬੱਚੇ ਮਾਸੂਮ ਚੁੱਕ ਲੈ ਆਏਗਾ। ਉੱਲੂ ਇਹੀ ਕੁਛ ਕਰਦਾ ਹੈ। ਅੰਧੇਰੇ 'ਚ ਹੀ ਚਮਗਾਦੜ ਉਡਾਰੀਆਂ ਮਾਰਦੇ ਨੇ, ਅੰਧੇਰੇ ਵਿੱਚ ਹੀ ਖੁੱਡਾਂ ਦੇ ਚੋਂ ਸੱਪ ਨਿਕਲਦੇ ਨੇ, ਅੰਧੇਰੇ ਵਿੱਚ ਹੀ ਇਹ ਮੱਛਰ ਡੰਗ ਮਾਰਦੇ ਨੇ, ਰੋਸ਼ਨੀ 'ਚ ਨਹੀਂ ਮਾਰਦੇ। ਅੰਧੇਰੇ 'ਚ ਡੰਗ ਮਾਰਨ ਵਾਲੇ, ਖੂਨ ਪੀਣ ਵਾਲੇ ਦਰਿੰਦੇ, ਇਹ ਹਿੰਸਕ, ਕਰੀਬਨ ਕਰੀਬਨ ਇਹ ਰਾਤ ਦਾ ਜੀਵਨ ਹੈ, ਰਾਤ ਦਾ ਜੀਵਨ ਹੈ। ਮਨੁੱਖਤਾ ਵੀ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ, ਗੁਸਤਾਖੀ ਮਾਫ। ਧਾਰਮਿਕ ਵਿਦਵਾਨ ਅਨੁਭਵੀ ਪੁਰਸ਼ ਕਹਿੰਦੇ ਨੇ, ਪਸ਼ੂਆਂ ਦੇ ਤੇ ਬਕਾਇਦਾ ਵੰਡ ਪ੍ਰਕਿਰਤੀ ਨੇ ਕਰ ਦਿੱਤੀ ਹੈ। ਕੁਝ ਐਸੇ ਨੇ ਅੰਧਕਾਰ ਪੱਖ ਦੇ ਜੀਵ ਨੇ, ਕੁਝ ਰੋਸ਼ਨ ਪੱਖ ਦੇ ਜੀਵ ਨੇ। ਮਨੁੱਖ ਵੀ ਇਸ ਤਰ੍ਹਾਂ ਦੇ ਨੇ। ਮਨੁੱਖ ਬਹੁਤਾਤ ਦੇ ਵਿੱਚ ਅੰਧਕਾਰ ਪੱਖ ਦੇ ਵਿੱਚ ਨੇ, ਪਰ ਪਸ਼ੂ ਨਾਲੋਂ ਇਹਨਾਂ 'ਚ ਵਿਸ਼ੇਸ਼ਤਾ ਹੈ, ਇਹ ਆਪਣਾ ਅੰਧੇਰਾ ਦੂਰ ਕਰਨਾ ਚਾਹਨ ਤੇ ਦੂਰ ਕਰ ਸਕਦੇ, ਬਸ ਇੰਨੀ ਗੱਲ ਹੈ। ਪਸ਼ੂ ਦੂਰ ਵੀ ਕਰਨਾ ਚਾਹੇ ਤੇ ਨਹੀਂ ਕਰ ਸਕਦਾ, ਉਹਦੇ ਕੋਲ ਇਸ ਤਰ੍ਹਾਂ ਦੀ ਸਮਰੱਥਾ ਹੀ ਨਹੀਂ ਹੈ, ਇਤਨੀ ਜੋ ਹੈ ਸਮਝ ਹੀ ਨਹੀਂ ਹੈ। ਜਿਹੜੇ ਅੰਧੇਰੇ ਪੱਖ ਦੇ ਮਨੁੱਖ ਹਨ, ਉਹਨਾਂ ਨੇ ਕਲੱਬਾਂ ਨੂੰ, ਥੀਏਟਰਾਂ ਨੂੰ, ਵੈਸ਼ਿਆਲਿਆਂ ਨੂੰ, ਸ਼ਰਾਬਖਾਨਿਆਂ ਨੂੰ ਜਨਮ ਦਿੱਤਾ ਹੈ। ਸ਼ਰਾਬਖਾਨਿਆਂ ਦੀ ਰੌਣਕ ਰਾਤ ਨੂੰ ਹੈ, ਵੈਸ਼ਿਆਲਿਆਂ ਦੀ ਰੌਣਕ ਰਾਤ ਨੂੰ ਹੈ, ਕਲੱਬ ਥੀਏਟਰਾਂ ਦੀ ਰੌਣਕ, ਨਾਚ ਘਰਾਂ ਦੀ ਰੌਣਕ ਰਾਤ ਦੀ ਹੈ। ਸਾਰੀ ਸਾਰੀ ਰਾਤ ਇਹ ਫੈਸ਼ ਨਾਚ ਚੱਲਦੇ ਨੇ, ਗੰਦੇ ਗੀਤ ਚੱਲਦੇ ਨੇ, ਐਨ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਲੋਕੀ ਦੇਖਦੇ ਨੇ ਤੇ ਸੁਣਦੇ।
ਅੰਦਰ ਰਾਤ ਹੈ, ਰਾਤ ਨਾਲ ਤਾਲਮੇਲ ਬੈਠਦਾ ਇਹਨਾਂ ਦਾ, ਦਿਨ ਨੂੰ ਤੇ ਮੁਰਝਾਏ ਮੁਰਝਾਏ ਰਹਿੰਦੇ ਨੇ। ਪਰ ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਥੋੜੀ ਚਮਕ ਸੀ, ਰੋਸ਼ਨੀ ਸੀ, ਉਹਨਾਂ ਨੇ ਮੰਦਰਾਂ ਨੂੰ ਜਨਮ ਦਿੱਤਾ ਹੈ। ਉਹ ਅੰਮ੍ਰਿਤ ਵੇਲੇ ਉੱਠਦੇ ਨੇ, ਧਾਰਮਿਕ ਮੰਦਰਾਂ ਦੀ ਰੌਣਕ ਬਣਦੇ ਨੇ, ਕੀਰਤਨ ਸੁਣਦੇ ਨੇ, ਕਥਾ ਸੁਣਦੇ ਨੇ, ਪ੍ਰਭੂ ਦਾ ਨਾਮ ਜਪਦੇ ਨੇ। ਮਨੁੱਖਤਾ ਇਹਨਾਂ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ, ਅੰਧੇਰਾ ਪੱਖ ਤੇ ਚਾਨਣ ਪੱਖ। ਹੁਣ ਮੈਂ ਅਰਜ਼ ਕਰਾਂ, ਬਹੁਤਾਤ ਦੇ ਵਿੱਚ ਅੰਧੇਰਾ ਪੱਖ ਹੈ। ਥੋੜਾ ਜਿਹਾ ਸਮਾਂ ਆਪ ਦਾ ਲੈਂਦੇ ਹਾਂ। ਬਾਹਰ ਦਾ ਅੰਧੇਰਾ ਇਸ ਵਾਸਤੇ ਹੋ ਜਾਂਦਾ ਹੈ, ਜ਼ਮੀਨ ਸੂਰਜ ਤੋਂ ਇੱਕ ਪਾਸੇ ਹੋ ਜਾਂਦੀ ਹੈ, ਘੁੰਮ ਰਹੀ ਹੈ, ਇਹ ਆਪਣੇ ਮਹਿਵਰ ਤੇ ਵੀ ਘੁੰਮ ਰਹੀ ਹੈ ਤੇ ਚਾਰੋਂ ਪਾਸੇ ਵੀ ਘੁੰਮ ਰਹੀ ਹੈ, ਦੋ ਤਰ੍ਹਾਂ ਦੇ ਨਾਲ ਘੁੰਮ ਰਹੀ ਹੈ, ਤੇ ਇੱਥੇ ਰਾਤ ਬਣ ਜਾਂਦੀ ਹੈ। ਮਨ ਦੇ ਤਲ ਤੇ ਅੰਧੇਰਾ ਇਸ ਵਾਸਤੇ ਹੈ ਕਿ ਮਨ ਦੇ ਨੌ ਹਿੱਸੇ ਸੁੱਤੇ ਪਏ ਨੇ, ਸਿਰਫ ਇੱਕ ਹਿੱਸਾ ਜਾਗਿਆ, ਸੌਣ ਕਰਕੇ ਅੰਧੇਰਾ ਹੈ। ਉਹ ਜਿਹੜਾ ਇੱਕ ਹਿੱਸਾ ਹੈ ਨਾ, ਉਹ ਤੇ ਸਤਸੰਗ ਕਰਦਾ ਹੈ ਤੇ ਨੌ ਹਿੱਸੇ ਕੁਸੰਗਤ ਕਰਦੇ ਨੇ, ਤੋ ਜਿੱਤ ਕੁਸੰਗਤ ਦੀ ਹੋ ਜਾਂਦੀ ਹੈ, ਸੰਗਤ ਦੀ ਨਹੀਂ। ਉਹ ਜਿਹੜਾ ਇੱਕ ਹਿੱਸਾ ਹੈ ਜਾਗਿਆ ਹੋਇਆ, ਉਹ ਦਾਨ ਕਰਦਾ ਹੈ, ਤੇ ਉਹ ਜਿਹੜੇ ਨੌ ਹਿੱਸੇ ਨੇ ਉਹ ਬੇਈਮਾਨੀ ਕਰਦੇ ਨੇ, ਤੋ ਦਾਨ ਤੇ ਹਾਵੀ ਹੋ ਜਾਂਦਾ ਹੈ ਬੇਈਮਾਨ। ਉਹ ਨੌ ਹਿੱਸੇ ਨੇ। ਦਇਆ ਪੈਦਾ ਹੁੰਦੀ ਹੈ ਇੱਕ ਹਿੱਸੇ ਤੋਂ ਤੇ ਕ੍ਰੋਧ ਪੈਦਾ ਹੁੰਦਾ ਹੈ ਨੌ ਹਿੱਸਿਆਂ ਤੋਂ। ਸਾਰੀ ਦਇਆ ਰੁੜ ਜਾਂਦੀ ਹੈ। ਬੜਾ ਕੀਮਤੀ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਨ ਸੋਏ ਸੁਣ ਰਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਅਗਰ ਮਨ ਸੁੱਤਾ ਹੋਇਆ ਹੈ ਤਾਂ ਫਿਰ ਅੱਖਾਂ ਵੀ ਸੁੱਤੀਆਂ ਹੋਈਆਂ ਨੇ, ਕੰਨ ਵੀ ਸੁੱਤੇ ਹੋਏ ਨੇ, ਜ਼ਬਾਨ ਵੀ ਸੁੱਤੀ ਹੋਈ ਹੈ। ਕਿਉਂਕਿ ਮਨ ਦੇ ਜਾਗਣ ਦੇ ਨਾਲ ਹੀ ਜ਼ਬਾਨ ਦਾ ਜ਼ਾਇਕਾ ਵਧੇਗਾ। ਜਿਤਨਾ ਮਨ ਜਾਗੇਗਾ ਉਤਨਾ ਸਵਾਦ, ਜਿਤਨਾ ਮਨ ਜਾਗੇਗਾ ਉਤਨਾ ਅਨਾਹਦ ਨਾਦ ਇਹ ਸੁਣ ਸਕੇਗਾ, ਜਿਤਨਾ ਜਾਗੇਗਾ ਉਤਨਾ ਉਸ ਨੂੰ ਰੂਪ ਦਿਖਾਈ ਦੇਗਾ। ਇੱਕ ਚਿੱਤਰਕਾਰ ਨੂੰ ਜੋ ਦਰਖਤ ਦੇ ਸੁਹੱਪਣ ਦਿਖਾਈ ਦਿੰਦਾ ਹੈ, ਆਮ ਮਨੁੱਖ ਨੂੰ ਨਹੀਂ ਦਿਖਾਈ ਦਿੰਦਾ। ਇੱਕ ਸਾਹਿਤਕਾਰ ਨੂੰ, ਇੱਕ ਕਵੀ ਹਿਰਦੇ ਨੂੰ ਜੋ ਚੰਦਰਮਾ ਦੇ ਵਿੱਚ ਖੂਬਸੂਰਤੀ ਦਿਖਾਈ ਦਿੰਦੀ ਹੈ, ਇੱਕ ਆਮ ਮਨੁੱਖ ਨੂੰ ਨਹੀਂ। ਇੱਕ ਕਵੀ ਨੂੰ ਜੋ ਹਿਰਨ ਦੇ ਨੇਤਰ ਬੜੇ ਖੂਬਸੂਰਤ ਦਿਖਾਈ ਦਿੰਦੇ ਨੇ, ਪ੍ਰਭਾਵਿਤ ਕਰਦੇ ਨੇ, ਆਮ ਬੰਦਿਆਂ ਨੂੰ ਨਹੀਂ।
ਔਰ ਇਸ ਤਰ੍ਹਾਂ ਦੇ ਸੁਹੱਪਣ ਦੇ ਗੀਤ ਗਾਏ ਨੇ, ਕਵੀਆਂ ਨੇ ਗਾਏ ਨੇ, ਜਾਂ ਰੱਬੀ ਸ਼ਾਇਰਾਂ ਨੇ ਗਾਏ ਨੇ, ਜਾਂ ਇਸ਼ਕ ਮਿਜ਼ਾਜੀਆਂ ਨੇ ਗਾਏ ਨੇ, ਜਾਂ ਇਸ਼ਕ ਹਕੀਕੀਆਂ ਨੇ ਗਾਏ ਨੇ, ਦੋਹਾਂ ਨੇ ਗਾਏ ਨੇ। ਪ੍ਰੇਮ ਦੇ ਗੀਤ, ਪਿਆਰ ਦੇ ਗੀਤ, ਸੁਹੱਪਣ ਦੇ ਗੀਤ ਇਹਨਾਂ ਨੇ ਗਾਏ ਨੇ। ਔਰ ਸੁਹੱਪਣ ਤੇ ਪਿਆਰ ਨੂੰ ਨਾਲ ਜੋੜਿਆ। ਉਰਦੂ ਦੇ ਸ਼ਾਇਰ ਇੰਜ ਕਹਿੰਦੇ ਨੇ, ਜਬ ਹੁਸਨ ਨਹੀਂ ਤੋ ਇਸ਼ਕ ਵੀ ਪੈਦਾ ਨਹੀਂ ਹੋਤਾ, ਬੁਲਬੁਲ ਗਿਲੇ ਦੀਵਾਰ ਪਰ ਸ਼ੈਦਾ ਨਹੀਂ ਹੋਤਾ। ਬੁਲਬੁਲ ਦੀਵਾਰ ਦੇ ਉੱਤੇ ਬਣਿਆ ਹੋਇਆ ਗੁਲਾਬ ਦਾ ਫੁੱਲ ਹੈ, ਬੁਲਬੁਲ ਉੱਥੇ ਗੀਤ ਨਹੀਂ ਅਲਾਪਦੀ। ਜਿੰਨੇ ਚਿਰ ਤੱਕ ਬੂਟੇ ਦੇ ਉੱਤੇ ਖਿੜਿਆ ਹੋਇਆ ਗੁਲਾਬ ਦਾ ਫੁੱਲ ਨਾ ਹੋਵੇ, ਇਹ ਨਗਮੇ ਨਹੀਂ ਅਲਾਪਦੀ। ਇਹ ਪਿਆਰ ਤੇ ਸੁਹੱਪਣ ਇਕੱਠੇ ਹੀ ਰਹਿੰਦੇ ਨੇ। ਜਿਸ ਦਿਨ ਮਨੁੱਖ ਰੱਬ ਦਾ ਸੁਹੱਪਣ ਦੇਖ ਦੇਖ ਲੈਂਦਾ, ਐਸੋ ਸੁੰਦਰ ਬਰਨ ਨਾ ਸਾਕੋ ਤਾਕੀ ਉਪਮਾ ਜਾਤ ਨਾ ਕਹਿਓਰੀ, ਗੁਰੂ ਅਰਜਨ ਦੇਵ ਜੀ। ਇੰਨਾ ਸੁੰਦਰ, ਇਤਨਾ ਸੁੰਦਰ, ਚੰਦਰ ਬਦਨ ਚਿਤ ਚਾਰ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹ ਤੇ ਚੰਨ ਜੈਸਾ ਹੈ ਔਰ ਚਿੱਤ ਨੂੰ ਚੁਰਾਉਣ ਵਾਲਾ ਹੈ। ਬੜੀ ਮਹਿਮਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਕਿਸੇ ਵਕਤ ਇਸ ਪਹਿਲੂ ਨੂੰ ਵੀ ਲਵਾਂਗੇ, ਸਮਾਂ ਇਜਾਜ਼ਤ ਨਹੀਂ ਪਿਆ ਦਿੰਦਾ, ਜੋ ਹੈ ਰੋਕਦਾ ਪਿਆ। ਸੁਹੱਪਣ ਤੇ ਪਿਆਰ ਇਕੱਠੇ ਹੀ ਰਹਿੰਦੇ ਨੇ। ਗੁਸਤਾਖੀ ਮਾਫ, ਅਗਰ ਪ੍ਰਮਾਤਮਾ ਬਦਸੂਰਤ ਆਉਂਦਾ, ਕੋਈ ਭਗਤ ਵੀ ਨਹੀਂ ਆਉਣਾ ਸੀ, ਪਿਆਰ ਹੋਣਾ ਹੀ ਨਹੀਂ ਸੀ। ਇਹ ਵੀ ਮੈਂ ਅਰਜ਼ ਕਰ, ਮਹਾ ਸੁਹੱਪਣ ਹੈ, ਜਗਤ ਦਾ ਸਾਰਾ ਸੁਹੱਪਣ ਉਸੇ ਤੋਂ ਆਉਂਦਾ ਹੈ, ਉਸੇ ਤੋਂ ਆਉਂਦਾ ਹੈ। ਜਗਤ ਦਾ ਸਾਰਾ ਗਿਆਨ ਉਸੇ ਤੋਂ ਆਉਂਦਾ ਹੈ, ਵਿਗਿਆਨ ਉਸੇ ਤੋਂ ਆਉਂਦਾ ਹੈ, ਸੰਗੀਤ ਉਸੇ ਤੋਂ ਆਉਂਦਾ ਹੈ, ਗੀਤ ਉਸੇ ਤੋਂ ਆਉਂਦਾ ਹੈ। ਔਰ ਹਰ ਗੀਤ ਭਗਵਾਨ ਦਾ ਗੀਤ ਆਉਂਦਾ ਹੈ ਜਿਹਦੇ 'ਚ ਭਗਵਾਨ ਦੀ ਝਲਕ ਹੋਵੇ, ਭਾਗਵਤ ਗੀਤਾ ਆਉਂਦੀ ਹੈ। ਉਸੇ ਤੋਂ ਆਉਂਦੇ ਨੇ, ਔਰ ਕਿਸੇ ਤੋਂ ਨਹੀਂ ਆਉਂਦੇ। ਹੁਣ ਮੈਂ ਅਰਜ਼ ਕਰਾਂ, ਬਾਹਰ ਜਿਹੜਾ ਅੰਧੇਰਾ ਹੈ, ਜ਼ਮੀਨ ਦੀ ਗਰਦਿਸ਼ ਕਰਕੇ ਇਹ ਅੰਧਕਾਰ ਹੋ ਜਾਂਦਾ ਹੈ, ਰਾਤ ਪੈ ਜਾਂਦੀ ਹੈ। ਫਿਰ ਇਸ ਅੰਧੇਰੇ ਨੂੰ ਅਸੀਂ ਦੂਰ ਕਰਦੇ ਹਾਂ। ਸੈਂਕੜੇ ਸਾਧਨ ਅੱਜ ਜੁਟਾਏ ਹੋਏ ਨੇ, ਸਟਰੀਟ ਲਾਈਟ, ਗਲੀ ਦੀਆਂ ਸੜਕਾਂ ਰਾਤ ਨੂੰ ਦਿਨ ਦੇ ਚ ਬਦਲਦੀਆਂ ਨੇ। ਇਹ ਬਿਜਲੀ ਦੇ ਬਲਬ ਔਰ ਟਿਊਬ ਲਾਈਟਾਂ ਇਹ ਰਾਤ ਨੂੰ ਦਿਨ ਦੇ ਚ ਬਦਲਦੀਆਂ ਨੇ। ਮਨੁੱਖ ਨੂੰ ਪਤਾ ਸੀ ਅੰਧੇਰੇ 'ਚ ਮੈਂ ਬੈਠ ਤੇ ਸਕਦਾ, ਕੁਝ ਕਰ ਨਹੀਂ ਸਕਦਾ, ਨਾ ਲਿਖ ਸਕਦਾ, ਨਾ ਪੜ੍ਹ ਸਕਦਾ, ਨਾ ਕੁਝ ਬਣਾ ਸਕਦਾ, ਨਾ ਚੱਲ ਸਕਦਾ। ਚੱਲਣ ਵਾਸਤੇ ਵੀ ਚੱਲ ਚਾਨਣਾ ਚਾਹੀਦਾ, ਅੰਧੇਰੇ 'ਚ ਯਾਤਰਾ ਵੀ ਨਹੀਂ ਹੋ ਸਕਦੀ। ਅੰਧੇਰੇ 'ਚ ਤੇ ਮੈਂ ਕੁਝ ਵੀ ਨਹੀਂ ਕਰ ਸਕਦਾ, ਅੰਧੇਰਾ ਤੇ ਮੇਰੀ ਸਾਰੀ ਜ਼ਿੰਦਗੀ ਨੂੰ ਰੋਕ ਕੇ ਰੱਖ ਦੇਗਾ।
ਮਨ ਦੇ ਤਲ ਤੇ ਜਿਹੜਾ ਅੰਧੇਰਾ, ਉਸ ਅੰਧੇਰੇ ਨੂੰ ਅਗਿਆਨ ਕਹਿੰਦੇ ਨੇ। ਉਹ ਇਸ ਕਰਕੇ ਹੈ ਕਿ ਮਨ ਸੁੱਤਾ ਪਿਆ ਹੈ। ਇਸ ਕਰਕੇ ਮਨ ਦੇ ਨੌ ਭਾਗ ਸੁੱਤੇ ਹੋਏ ਨੇ, ਇੱਕ ਜਾਗਿਆ ਹੋਇਆ। ਬਸ ਮਨੁੱਖ ਕੋਲ ਇੰਨਾ ਹੀ ਚਾਨਣਾ ਹੈ, ਹਲਕਾ ਹਲਕਾ, ਜਿਵੇਂ ਕਿਧਰੇ ਮੱਸਿਆ ਦੀ ਰਾਤ ਸੀ ਪਰ ਸਵੇਰੇ ਪੋਹ ਫੁੱਟ ਗਈ ਹਲਕੀ ਜਿਹਾ। ਬਸ ਇੱਕ ਭਾਗ ਜਾਗਿਆ, ਬਾਕੀ ਅੰਧੇਰਾ ਹੀ ਹੈ, ਅੰਧੇਰਾ ਹੀ ਹੈ। ਤੋ ਅੰਧੇਰੇ ਦੀ ਜਿੱਤ ਹੋ ਜਾਂਦੀ ਹੈ, ਰੋਸ਼ਨੀ ਦੀ ਰੋਜ਼ ਹਾਰ ਹੋ ਜਾਂਦੀ ਹੈ। ਰੋਜ਼ ਮਨੁੱਖ ਪ੍ਰਣ ਕਰਦਾ ਹੈ, ਇਹ ਕੰਮ ਮੈਂ ਨਹੀਂ ਕਰਨਾ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਆਖਿਆ, ਗਿਆਨੀ ਜੀ ਅੱਜ ਪ੍ਰਣ ਕਰਦੇ ਹਾਂ ਸ਼ਰਾਬ ਨਹੀਂ ਪੀਆਂਗੇ। ਪਰ ਜਿਸ ਨੇ ਇਸ, ਇਸ ਤਰ੍ਹਾਂ ਦਾ ਮੇਰੇ ਕੋਲ ਪ੍ਰਣ ਕੀਤਾ, ਮੈਂ ਦੇਖ ਕੇ ਹੈਰਾਨ ਹੋ ਗਿਆ। ਉਹਦੇ ਘਰ ਦੇ ਸਾਰੀਆਂ ਹੀ ਬੋਤਲਾਂ ਸਜਾ ਕੇ ਰੱਖੀਆਂ ਹੋਈਆਂ। ਨਹੀਂ, ਇਹ ਤੇ ਮੈਂ ਸਜਾਵਟ ਵਾਸਤੇ ਰੱਖੀਆਂ ਨੇ। ਨੌ ਭਾਗ ਜਿੱਤ ਜਾਂਦੇ ਨੇ। ਇੱਕ ਭਾਗ ਨਾਲ ਪ੍ਰਣ ਕੀਤਾ ਨਹੀਂ ਪੀਆਂਗਾ, ਨੌ ਭਾਗ ਜਿੱਤ ਜਾਂਦੇ ਨੇ। ਇੱਕ ਭਾਗ ਨਾਲ ਅੱਜ ਪ੍ਰਣ ਕੀਤਾ, ਇਹ ਕੇਸ ਗੁਰੂ ਦੀ ਮੋਹਰ ਨੇ, ਗੁਰੂ ਨੇ ਆਪਣਾ ਰੂਪ ਦਿੱਤਾ ਹੈ। ਮੈਂ ਨਾਈ ਦੀ ਦੁਕਾਨ ਤੇ ਬੈਠ ਕੇ ਇਹ ਕਤਲ ਨਹੀਂ ਕਰਾਣਾ। ਆ ਗਿਆ ਇਹ ਹੁਣੇ ਪਿੱਛੇ ਰਾਮਲੀਲਾ ਹੋ ਗਈਆਂ ਨੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਹੁਣ ਰਾਮ ਦੇ ਸਿਰ ਤੇ ਜੂੜਾ ਵੀ ਦਿਖਾਣਾ ਹੈ, ਵਿਸ਼ਵਾਮਿੱਤਰ ਦੀ ਦਾੜੀ ਵੀ ਦਿਖਾਣੀ ਹੈ, ਵਸ਼ਿਸ਼ਟ ਜੀ ਦੀ ਦਾੜੀ ਵੀ ਦਿਖਾਣੀ ਹੈ। ਇਹ ਦਾੜੀਆਂ ਤੇ ਨਕਲੀ ਜੂੜੇ ਜਿੱਥੇ ਬਣਦੇ ਨੇ ਉਹ ਕਾਰਖਾਨੇ ਮੈਂ ਦੇਖੇ ਨੇ ਮਦਰਾਸ ਦੇ ਤੇ ਜੈਪੁਰ ਦੇ। ਪਤਾ ਹੈ ਬੰਦਿਆਂ ਦੇ ਵਾਲ, ਘੋੜੇ ਦੀ ਪੂੰਛ ਦੀ ਵਾਲ, ਗਊ ਦੇ ਪੂੰਛ ਦੇ ਵਾਲ ਇਕੱਠੇ ਕਰਕੇ ਉਹ ਦਾੜੀਆਂ ਬਣਾਉਂਦੇ ਨੇ, ਜੂੜੇ ਬਣਾਉਂਦੇ ਨੇ। ਜਦ ਕਦੀ ਇਸ ਤਰ੍ਹਾਂ ਦੀ ਰਾਮਲੀਲੇ ਸਹਿਜੇ ਕਿਧਰੇ ਦੇਖਣ ਨੂੰ ਮਿਲ ਜਾਏ, ਜੂੜਾ ਹੈ ਰਾਮ ਦੇ ਸਿਰ ਤੇ, ਦਾੜੀ ਹੈ ਵਿਸ਼ਵਾਮਿੱਤਰ ਕੋਲ, ਰਾਮ ਦਾ ਬਚਪਨਾ ਦਿਖਾਉਂਦੇ ਨੇ, ਬਾਰਾਂ ਤੇਰਾਂ ਚੌਦਾਂ ਸਾਲ ਦਾ। ਕਿਉਂ? ਪੁਰਸ਼ ਨੂੰ ਖੂਬਸੂਰਤੀ ਇਸਤਰੀ ਦੇ ਦਿਖਾਈ ਦਿੰਦੀ ਹੈ, ਉਹਨੂੰ ਦਾੜੀ ਨਹੀਂ ਆਉਂਦੀ, ਤੇ ਇਸਤਰੀ ਨੂੰ ਖੂਬਸੂਰਤੀ ਪੁਰਸ਼ ਦੇ ਦਿਖਾਈ ਦਿੰਦੀ। ਵਿਪਰੀਤ ਦੀ ਕਸ਼ਿਸ਼ ਹੈ। ਇਸ ਵਾਸਤੇ ਅਵਤਾਰਾਂ ਦਾ ਚਿਹਰਾ ਇਸਤਰੀ ਵਰਗਾ ਦਿਖਾਉਂਦੇ ਨੇ, ਪੁਰਸ਼ ਨੂੰ ਖੂਬਸੂਰਤੀ ਉਸ ਦੇ ਦਿਖਾਈ ਦਿੰਦੀ ਹੈ, ਵਿਪਰੀਤ ਦੀ ਜੋ ਹੈ ਕਸ਼ਿਸ਼ ਹੈ। ਜਦ ਮੈਂ ਦੇਖਦਾ ਇਹ ਦਾੜੀਆਂ ਤੇ ਜੂੜੇ, ਉੱਥੋਂ ਅੰਦਰੋਂ ਆਵਾਜ਼ ਆਉਂਦੀ ਹੈ, ਸਾਡੇ ਸਿਰ ਤੇ ਜੂੜਾ ਰਾਮ ਵਰਗਾ ਹੈ, ਸਾਡੇ ਮੁਖੜੇ ਤੇ ਦਾੜੀ ਵਿਸ਼ਿਸ਼ਟ ਵਰਗੀ ਹੈ, ਤੁਸੀਂ ਨਕਲੀ ਰਾਮ ਬਣਾਏ ਨੇ, ਗੁਰੂ ਗੋਬਿੰਦ ਸਿੰਘ ਨੇ ਅਸਲੀ ਰਾਮ ਬਣਾਏ ਨੇ।
ਇੱਕ ਭਾਗ ਜਾਗਿਆ ਹੋਇਆ ਹੈ, ਪ੍ਰਣ ਕਰ ਲੈਂਦਾ ਹੈ, ਇਸ ਸਰੂਪ ਦੀ ਮੈਂ ਬੇਅਦਬੀ ਨਹੀਂ ਕਰਨੀ। ਪਰ ਕੀਤਾ ਕੀ ਜਾਏ, ਨੌ ਭਾਗ ਸੁੱਤੇ ਪਏ, ਜਾ ਬੈਠਦਾ ਨਾਈ ਦੀ ਦੁਕਾਨ ਤੇ। ਐਸਾ ਰੋਜ਼ ਹੁੰਦਾ ਹੈ, ਕਥਾ ਸੁਣਦਾ ਹੈ, ਕੀਰਤਨ ਸੁਣਦਾ ਹੈ, ਹਾਰਦਾ ਹੈ, ਆਪਣੇ ਮਨ ਦੇ ਕੋਲੋਂ ਹਾਰਦਾ ਹੈ। ਕਿਉਂ ਹਾਰਦਾ ਹੈ? ਮਨ ਸੁੱਤਾ ਪਿਆ, ਨੌ ਭਾਗ ਸੁੱਤੇ ਪਏ ਨੇ। ਮਨ ਸੋਇਆ ਮਾਇਆ ਬਿਸਮਾਦ ਤੋਂ ਜਗਾਇਆ ਜਾ ਸਕਦਾ ਹੈ। ਜੈਸੇ ਇਹ ਜਾਗੇਗਾ ਮਨ, ਜਗਾਉਣ ਦਾ ਢੰਗ, ਇੱਕ ਮਨੁੱਖ ਸੁੱਤਾ ਪਿਆ, ਆਵਾਜ਼ ਮਾਰੋਗੇ ਨਾ, ਉਹਦਾ ਨਾਂ ਲਾਓਗੇ ਨਾ, ਤਰੀਕਾ ਇਹ ਹੀ ਹੈ, ਨਾਂ ਲਾਓ, ਨਾ ਕਿਧਰੇ ਜਾਗੇ ਤਾਂ ਫਿਰ ਹਿਲਾਣਾ ਪੈਂਦਾ ਹੈ। ਕਬੀਰ ਕਹਿੰਦੇ ਨੇ, ਕੁਛ ਤੇ ਐਸੇ ਸੌਂਦੇ ਨੇ ਗੂੜ, ਐਸੇ ਸੌਂਦੇ ਨੇ, ਡੰਡਾ ਖਿੱਚ ਕੇ ਸਿਰ ਤੇ ਮਾਰੋ ਤਾਂ ਜਾਗਦੇ ਨੇ, ਉਂਝ ਨਹੀਂ ਜਾਗਦੇ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਮੌਤ ਸਿਰ ਤੇ ਆ ਜਾਂਦੀ ਏ, ਉਦੋਂ ਜਾਗਦੇ ਨੇ। ਮੌਤ ਦਾ ਡੰਡਾ ਜਦੋਂ ਸਿਰ ਤੇ ਪੈਂਦਾ ਹੈ, ਖਤਮ, ਉਦੋਂ ਜਾਗਦੇ ਨੇ। ਤੇ ਜਾਗਰਤੀ ਦੇ ਨਾਲ ਕੁਝ ਲਾਭ ਲੈ ਸਕਣ, ਸਮਾਂ ਕੋਈ ਨਹੀਂ, ਹੁਣ ਵਕਤ ਕੋਈ ਨਹੀਂ। ਨਾ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਿਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ। ਹੁਣ ਕੀ ਹੋਣਾ? ਕਹਿੰਦੇ ਨੇ ਉਸ ਸਮੇਂ ਸਾਰੇ ਹੀ ਜਾਗਦੇ ਨੇ, ਨਾਸਤਿਕ ਤੋਂ ਨਾਸਤਿਕ ਵੀ ਜਾਗਦਾ ਹੈ, ਦੁਸ਼ਟ ਤੋਂ ਦੁਸ਼ਟ ਵੀ ਜਾਗਦਾ, ਪਰ ਉਦੋਂ ਸਮਾਂ ਨਹੀਂ ਆਉਂਦਾ ਕੁਝ ਕਰ ਸਕੇ, ਸਮਾਂ ਹੀ ਨਹੀਂ, ਉਹ ਤੇ ਗਿਆ। ਜਾਗਦਾ ਤੇ ਹੈ, ਇਤਨੀ ਜ਼ਬਰਦਸਤ ਚੋਟ, ਜਾਗੇਗਾ, ਇਹ ਸੁੱਤਾ ਨਹੀਂ ਰਹਿ ਸਕਦਾ। ਜੇ ਮੌਤ ਦਾ ਡੰਡਾ ਲੱਗਦਾ ਹੈ, ਅੰਤਿਮ ਸਮੇਂ ਮਨੁੱਖ ਪੂਰਨ ਤੌਰ ਤੇ ਜਾਗਦਾ ਹੈ। ਯਕੀਨ ਜਾਣੋ, ਅਗਰ ਮੌਤ ਨੂੰ ਮੰਨ ਲਵੇ ਮਨੁੱਖ ਜੀਵਦਿਆਂ ਜੀ ਤੇ ਮੰਨ ਕੇ ਪ੍ਰਭੂ ਦਾ ਨਾਮ ਜਪੇ, ਪੂਰਨ ਜਾਗ ਜਾਏਗਾ, ਪੂਰਨ ਜਾਗਰਤੀ ਆ ਜਾਏਗੀ। ਮਨ ਦਾ ਦੂਜਾ ਭਾਗ, ਤੀਜਾ ਭਾਗ ਵੀ ਜਾਗ ਪਿਆ ਹੈ। ਐਸੇ ਮਨੁੱਖ ਨੂੰ Waheguru Waheguru ਆਖਣ ਦਾ ਸਵਾਦ ਆਉਣ ਲੱਗ ਪਏਗਾ। ਐਸਾ ਮਨੁੱਖ ਕਥਾ ਤੇ ਕੀਰਤਨ ਨੂੰ ਕੁਝ ਗਹਿਰਾਈ ਨਾਲ ਸੁਣੇਗਾ, ਜ਼ਿਆਦਾ ਜਾਗ ਗਿਆ। Waheguru Waheguru ਦਾ ਜਪ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਜਗਾਉਣ ਵਾਸਤੇ ਹੈ, ਆਪਣੇ ਆਪ ਨੂੰ ਜਗਾਉਣ ਵਾਸਤੇ ਹੈ, Waheguru ਨੂੰ ਸੁਣਾਉਣ ਵਾਸਤੇ ਨਹੀਂ। Waheguru Waheguru ਇਹ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ।
ਹਾਰ ਰੋਜ਼ ਆਉਂਦੀ ਏ, ਉਸ ਤੋਂ ਖੁਆਰੀ ਵੀ ਹੁੰਦੀ ਹੈ, ਪਸ਼ਚਾਤਾਪ ਆਉਂਦਾ ਹੈ। ਕ੍ਰੋਧ ਕਰਨਾ ਕਰਨਾ ਨਹੀਂ ਚਾਹੀਦਾ ਸੀ, ਹੋ ਗਿਆ। ਬੇਈਮਾਨੀ ਕਰਨੀ ਨਹੀਂ ਚਾਹੀਦੀ ਸੀ, ਹੋ ਗਈ। ਝੂਠ ਬੋਲਣਾ ਨਹੀਂ ਚਾਹੀਦਾ ਸੀ, ਹੋ ਗਿਆ। ਅਨਰਥ ਕਰਨਾ ਨਹੀਂ ਚਾਹੀਦਾ ਸੀ, ਹੋ ਗਿਆ। ਉਹ ਨੌ ਹਿੱਸੇ ਮਨ ਦੇ ਜਿੱਤ ਜਾਂਦੇ ਨੇ, ਇੱਕ ਹਿੱਸਾ ਹਾਰਦਾ ਹੈ। ਵੇਖ ਲੈਣਾ, ਅਗਰ ਹਾਰ ਹੋ ਗਈ ਹੈ, ਇਸ ਤਰ੍ਹਾਂ ਅਗਰ ਰੋਜ਼ ਹੋ ਰਹੀ ਹੋਵੇ ਤਾਂ ਸਮਝ ਲੈਣਾ ਉਹਨਾਂ ਨੌ ਹਿੱਸਿਆਂ ਦੀ ਜਿੱਤ ਹੋ ਰਹੀ ਹੈ, ਔਰ ਕੁਝ ਵੀ ਨਹੀਂ। ਤੇ ਕਿਉਂ ਜਿੱਤ ਹੋ ਰਹੀ ਹੈ? ਜਗਾਉਂਦੇ ਨਹੀਂ ਪਏ ਸੀ। ਤੇ ਜਗਾਉਣ ਦਾ ਇੱਕੋ ਹੀ ਤਰੀਕਾ ਹੈ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਈ। ਗੁਰੂ ਇਹੀ ਪ੍ਰੇਰਨਾ ਦੇ ਰਿਹਾ। ਗੁਰੂ ਕਹਿੰਦੇ ਨੇ ਸ਼ਬਦ ਦਾ ਜਪ ਕਰੋ। ਜੈਸੇ ਦੂਜਾ ਤੀਜਾ ਚੌਥਾ ਭਾਗ ਮਨੁੱਖ ਦਾ ਜਾਗਦਾ ਹੈ, ਐਸੇ ਮਨੁੱਖ ਨੂੰ Waheguru Waheguru ਆਖਣ ਦਾ ਰਸ ਆਉਣ ਲੱਗ ਪੈਂਦਾ। ਐਸੇ ਮਨੁੱਖ ਨੂੰ ਕੀਰਤਨ ਸੁਣਨ ਦੇ ਵਿੱਚ ਆਨੰਦ ਮਿਲਦਾ ਹੈ। ਐਸਾ ਮਨੁੱਖ ਨਿਰਾ ਘਾਹ ਨਹੀਂ ਕੱਟੇਗਾ, ਕੁਝ ਰਸ ਨਾਲ ਪਾਠ ਕਰੇਗਾ। ਪੰਜ ਭਾਗ ਜਾਗ ਪਏ ਨੇ, ਮਨ ਅੱਧਾ ਜਾਗ ਪਿਆ, ਇਹਦੇ ਕੋਲ ਬੜੀ ਸਮਝ ਆ ਜਾਏਗੀ, ਚਾਨਣਾ ਜ਼ਿਆਦਾ ਹੋ ਗਿਆ, ਬਹੁਤ ਸੂਝ ਆਏਗੀ, ਸਤ ਅਸਤ ਦੀ ਸਮਝ ਆ ਜਾਏਗੀ, ਪਖੰਡ ਤੇ ਸੱਚ ਦੀ ਸਮਝ ਆ ਜਾਏਗੀ। ਇਹ ਪਖੰਡ ਹੈ, ਇਹ ਪਖੰਡ ਹੈ। ਜੋ ਪਖੰਡ ਨੂੰ ਪੂਜਦੇ ਨੇ, ਬਸ ਇਹ 'ਚ ਸਮਝ ਲਓ ਸੁੱਤੇ ਪਏ ਨੇ, ਹੋਰ ਕੁਛ ਨਹੀਂ। ਜੋ ਕਬਰਾਂ ਤੇ ਜਾ ਕੇ ਮੱਥੇ ਰਗੜਦੇ ਨੇ, ਸਮਝ ਲਓ ਸੁੱਤੇ ਪਏ ਨੇ, ਔਰ ਕੁਛ ਵੀ ਨਹੀਂ। Waheguru Waheguru ਦਾ ਜਪ ਕਰਦਿਆਂ ਕਰਦਿਆਂ ਜਿਸ ਦਿਨ ਮਨ ਪੂਰਾ ਜਾਗ ਜਾਂਦਾ ਹੈ, ਮਨ ਹੀ ਜੋਤ ਸਰੂਪ ਹੋ ਜਾਂਦਾ ਹੈ, ਪ੍ਰਭੂ ਚ ਲੀਨ ਹੋ ਜਾਂਦਾ ਹੈ। ਇਸੇ ਨੂੰ ਕਹਿੰਦੇ ਨੇ ਜੋਤੀ ਜੋਤ ਰਲੀ ਸੰਪੂਰਨ ਥੀ। ਅਧੂਰਾ ਸੀ, ਇੱਕ ਭਾਗ ਜਾਗਿਆ ਹੋਇਆ ਸੀ, ਅਧੂਰਾ ਜੀ ਰਿਹਾ ਸੀ, ਪੂਰਾ ਜਾਗ ਗਿਆ ਤਾਂ ਹੁਣ ਪੂਰਨ ਹੋ ਗਿਆ, ਪੂਰਨ ਦੇ ਚ ਲੀਨ ਹੋ ਕੇ ਪੂਰਨ ਹੋ ਗਿਆ। ਇਹੀ ਸਾਨੂੰ ਗੁਰੂ ਤੇ ਸਿੱਖਿਆ ਦੀਕਸ਼ਾ ਦੇ ਰਹੇ ਨੇ, ਆਪਣੇ ਆਪ ਨੂੰ ਜਗਾਓ। ਜਿਸ ਦਿਨ ਜਾਗੋਗੇ ਪਰਮਾਤਮਾ ਹੈ, ਜਿਸ ਦਿਨ ਸੁੱਤੇ ਰਹਿ ਗਏ ਤਾਂ ਗੁਸਤਾਖੀ ਮਾਫ। ਸੁੱਤਾ ਹੋਇਆ ਸ਼ੈਤਾਨ ਜੈਸਾ ਹੁੰਦਾ ਹੈ, ਜਾਗਿਆ ਹੋਇਆ ਭਗਵਾਨ ਜੈਸਾ ਹੁੰਦਾ ਹੈ। ਸੁੱਤੇ ਹੋਏ ਦੀ ਪਹਿਚਾਣ ਗੁਰੂ ਗ੍ਰੰਥ ਸਾਹਿਬ ਜੀ ਕਰਾਂਦੇ ਨੇ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਮਨ ਸੁੱਤਾ ਪਿਆ ਤੋ ਅੱਖਾਂ ਪਰਾਇਆ ਰੂਪ ਵੇਖਦੀਆਂ, ਵਾਸਨਾ ਕਰਕੇ ਪਰਾਇਆ ਧਨ ਵੇਖਦੀਆਂ, ਲੋਭ ਕਰਕੇ। ਕੰਨਾਂ ਨੂੰ ਨਿੰਦਾ ਸੁਣ ਕੇ ਤੇ ਰਸ ਆ ਰਿਹਾ ਹੈ, ਕੀਰਤਨ ਸੁਣ ਕੇ ਨਹੀਂ। ਸਰਵਨ ਸੋਏ ਸੁਨ ਨਿੰਦ ਵਿਚਾਰ। ਸੁੱਤਾ ਹੋਇਆ ਹੈ, ਰਸਨਾ ਸੋਈ ਲੋਭ ਮੀਠੇ ਸਾਦ। ਭੋਜਨ ਦਾ ਸਵਾਦ ਆ ਰਿਹਾ ਹੈ, ਭਜਨ ਦਾ ਨਹੀਂ। ਸਿਰਫ ਭੋਜਨ ਦਾ ਸਵਾਦ ਹੈ, Waheguru Waheguru ਆਖਣ ਦਾ ਸਵਾਦ ਨਹੀਂ। ਉਹ ਜਿਹੜਾ ਇੱਕ ਹਿੱਸਾ ਜਾਗਿਆ ਉਹਨੂੰ ਭੋਜਨ ਦਾ ਸਵਾਦ ਆ ਜਾਂਦਾ ਹੈ, ਪਰ ਚਾਰ ਪੰਜ ਹਿੱਸੇ ਹੋਰ ਜਾਗਣ ਤਾਂ ਕਿਧਰੇ Waheguru ਆਖਣ ਦਾ ਸਵਾਦ ਆਵੇ, ਐਵੇਂ ਥੋੜੀ ਆਵੇਗਾ।
ਜਿਸ ਨੂੰ ਵੀ ਸਵਾਦ ਆਉਣ ਲੱਗ ਪਿਆ ਤਾਂ ਇਸ ਤਰ੍ਹਾਂ ਕਬੂਲ ਕਰ ਲੈਣਾ, ਸਾਡੇ ਨਾਲੋਂ ਜ਼ਿਆਦਾ ਜਾਗ ਗਿਆ। ਜਿਹਦੇ ਅੰਦਰ ਗਿਆਨ ਜ਼ਿਆਦਾ ਪੈਦਾ ਹੋ ਗਿਆ, ਸਮਝ ਜ਼ਿਆਦਾ ਪੈਦਾ ਹੋ ਗਈ ਹੈ, ਜ਼ਿਆਦਾ ਜਾਗ ਗਿਆ। ਪੂਰਨ ਜਾਗਿਆ ਹੋਇਆ ਮਨੁੱਖ ਰੱਬ ਜੈਸਾ ਹੋ ਜਾਂਦਾ ਹੈ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਏਕ ਜਨ ਕਹੀ ਮੈਂ ਲਾਖ ਕਰੋਰੀ। ਸੰਤ ਤੇ ਫਿਰ ਰਾਮ ਜੈਸਾ ਹੀ ਹੁੰਦਾ ਹੈ। ਕਬੀਰ ਨੇ ਤੇ ਦਾਅਵਾ ਕਰ ਦਿੱਤਾ ਹੈ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਬੈ ਹੈ, ਕੋਇ ਨਾ ਸਕੇ ਪਛਾਨੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਮਹਿਰਾਮਤ ਕਰਨ, ਬਖਸ਼ਿਸ਼ ਕਰਨ, ਜੋ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਗੁਰੂ ਦੀ ਮਹਿਮਾ ਦਰਸਾਈ ਹੈ, ਸ਼ਬਦ ਦੀ ਮਹਿਮਾ ਬਿਆਨ ਕੀਤੀ ਹੈ। ਅਸੀਂ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਪੂਰਨ ਤੌਰ ਤੇ ਜਗਾ ਸਕੀਏ, ਪੂਰਨ ਲਾਭ ਲੈ ਸਕੀਏ। ਐਸੀ ਪ੍ਰਭੂ ਸਾਰਿਆਂ ਤੇ ਕਿਰਪਾ ਕਰਨ, ਮਹਿਰਾਮਤ ਕਰਨ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। Waheguru ji ਕਾ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ।